ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਲੱਗੇ ਹਾਂ ਅੱਜ ਚੁੱਲ੍ਹੇ ਤੇ ਗਜਰੇਲਾ ਬਣਾਉਣ। ਤੇ ਆਪਾਂ ਦੁੱਧ ਦੇ ਵਿੱਚ ਪਾਤੀਆਂ ਹੁਣ ਗਾਜਰਾਂ। ਇਹ ਤੋਂ ਬਾਅਦ ਫਿਰ ਆਪਾਂ ਥੋੜਾ ਥੋੜਾ ਹੀ ਬਣਾਉਣੇ ਹੁੰਦੇ ਆ, ਨਾਲ ਹੁੰਦੀ ਵੀ ਚਲੋ ਉਹਨਾਂ ਕੁ ਬੱਚੇ ਖਾ ਲੈਂਦੇ ਨੇ, ਵਧੀਆ ਲੱਗਦਾ। ਤਾਂ ਕਰਕੇ ਤੁਸੀਂ ਵੀ ਬੁਲਾ ਦਿਓ।
ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਅਸੀਂ ਲੱਗੇ ਗਜਰੇਲਾ ਬਣਾਉਣ ਤੇ ਜਦੋਂ ਬਣ ਗਿਆ ਫਿਰ ਤੁਸੀਂ ਦੇਖਿਓ, ਨਾ ਇਹ ਖਾਣ ਆਇਓ ਗਜਰੇਲਾ, ਨਾ ਅਸੀਂ ਖਾਵਾਂਗੇ। ਹਾਂਜੀ। ਸਿੰਦਰ, ਤੂੰ ਆਪਣੇ ਕੱਪੜੇ ਸਾਂਭ ਲੈ। ਆ ਮੈਂ ਤੇ
ਬਸ 2 ਮਿੰਟਾਂ 'ਚ ਕਰਕੇ ਆਈ।
ਹਾਂ, ਆ ਕਰਕੇ ਨਾ ਮੈਂ ਤੇਰਾ, ਫਿਰ ਮੈਂ ਤੇਰੇ ਅੰਕਲ ਨੂੰ ਚਾਹ ਬਣਾਇਓ, ਨਾ ਮਸਾਲਾ ਲਿਆਉਂ ਕੱਟ ਕੇ।
ਠੀਕ ਨਾ, ਮਸਾਲਾ ਮਸੂਲਾ ਤਾਂ ਮੈਂ ਆਪੇ ਸਾਰਾ ਕਰ ਦਿੰਦੀ ਹਾਂ, 2 ਮਿੰਟਾਂ 'ਚ।
ਹੁਣ ਤੈਨੂੰ ਥੋੜਾ।
ਕੋਈ ਨਹੀਂ।
ਬਸ ਇਹ ਤੋਂ ਬਾਅਦ ਦਾਲ ਧਰ ਕੇ ਰੋਟੀਆਂ ਬਣਾ ਲਾਂਗੇ ਆਪਾਂ।
ਬਸ ਕੇਰਾਂ ਮੈਂ ਮਾੜੇ ਜਿਹੇ ਕੱਪੜੇ ਸਾਂਭ
ਸਾਂਭਦੇ ਸਾਂਭਦੇ, ਹਾਂ। ਹੋਰ। ਹੁਣ ਜ਼ਿਆਦਾ ਨਹੀਂ ਅੱਗ ਹੋ ਗਈ ਕਿਤੇ, ਊਂ ਅੱਗ ਨਿਕਲ ਜੇ ਹੋਰ। ਇਹ ਜ਼ਿਆਦਾ ਮੋਟੀ ਹੈ, ਛੋਟੀ ਲਾਉਣੀ ਆਪਾਂ।
ਹਾਂਜੀ, ਇੱਥੇ ਅਸੀਂ ਖੋਆ ਹੁਣ ਸਾਡਾ ਬਣ ਕੇ ਤਿਆਰ ਹੈ। ਇਸ ਤੋਂ ਬਾਅਦ ਅਸੀਂ ਬਣਾਵਾਂਗੇ ਦਾਲ ਰੋਟੀ ਚੁੱਲ੍ਹੇ 'ਤੇ ਇੱਥੇ ਬਣਾ ਲੈਣੀ ਆ ਬਸ।